ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਜਿਹੜੀ ਵੀਡੀਓ ਹੋਏਗੀ ਜੀ, ਆਪਣੀ ਪਾਰਟੀ ਵੀਅਰ ਸੂਟਾਂ ਦੇ ਉੱਪਰ ਹੋਏਗੀ, ਜਿਹੜੇ ਕਿ ਮਾਈਨਰ ਡਿਫੈਕਟਡ ਸੂਟ ਹੋਣਗੇ। ਬ੍ਰਾਂਡ ਹੋਏਗਾ ਜੀ Ramtex। ਸਾਰੇ ਸੂਟ ਅੱਜ ਜਿਹੜੀ ਵਾਲੀ ਵੀਡੀਓ ਦੇ ਵਿੱਚ ਰਹਿਣ ਵਾਲੇ ਹੋਣਗੇ ਜੀ, Ramtex brand ਦੇ ਸੂਟ ਹੋਣਗੇ ਜੀ। ਮਾਈਨਰ ਡਿਫੈਕਟਡ ਸੂਟ ਹੋਣਗੇ, ਹੋਣਗੇ ਪਾਰਟੀ ਵੀਅਰ ਜੀ ਸਾਰੇ ਦੇ ਸਾਰੇ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਸੀਂ ਆਪਣੇ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਹੜੀਆਂ ਵੀ ਭੈਣਾਂ ਵਿਜ਼ਿਟ ਕਰਕੇ ਕੱਪੜਾ ਬਾਈ ਕਰਨਾ ਚਾਹੁੰਦੀਆਂ ਨੇ, ਉਹ ਸਾਡੇ ਦਿੱਤੇ ਹੋਏ WhatsApp number ਉੱਪਰ ਮੈਸੇਜ ਕਰਕੇ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕਦੀਆਂ ਨੇ ਜੀ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਜੋ ਵੀ ਤੁਹਾਨੂੰ ਸੂਟ ਮਿਲਣਗੇ ਜੀ, ਸਾਰੇ ਦੇ ਸਾਰੇ ਪਾਰਟੀ ਵੀਅਰ ਹੋਣਗੇ, ਸਿੰਪਲ ਸੋਬਰ ਤੇ ਸਰਦਾਰੀ ਸੂਟ ਹੋਣਗੇ ਜੀ। ਬ੍ਰਾਂਡ ਹੋਏਗਾ ਜੀ Ramtex। ਪਹਿਲਾ ਜੋ ਤੁਹਾਨੂੰ ਸੂਟ ਮਿਲੇਗਾ ਜੀ, ਉਹ ਹੈਗਾ ਜੀ ਪਿਓਰ ਕਰੇਪ ਦਾ। ਪਿਓਰ ਕਰੇਪ ਦਾ ਸੂਟ ਹੋਏਗਾ, ਜਿਸ ਦੇ ਫਰੰਟ ਦੇ ਉੱਪਰ ਤੁਹਾਨੂੰ ਡਿਜੀਟਲ ਪ੍ਰਿੰਟ ਪਲੱਸ ਵਰਕ ਮਿਲੇਗਾ ਜੀ। ਫੁੱਲੀ ਤੁਹਾਨੂੰ ਹੈਂਡ ਦਾ ਕੰਮ ਮਿਲਣਾ ਜੀ, ਇੱਦਾਂ ਫੁੱਲੀ ਹੈਂਡ ਦਾ ਕੰਮ ਹੋਏਗਾ ਜੀ ਫਰੰਟ ਦੇ ਉੱਪਰ। ਕਲਰ ਵੀ ਬਹੁਤ ਹੀ ਪਿਆਰਾ, ਸਕਿਨ ਔਰ ਗ੍ਰੇ ਦਾ ਮਿਕਸ ਕਲਰ ਹੈ ਜੀ ਇਹ। ਸਕਿਨ ਐਂਡ ਗ੍ਰੇ the mix colour ਤੁਹਾਨੂੰ ਮਿਲਣਾ ਹੈ। ਐਦਾਂ ਫਰੰਟ ਦੇ ਉੱਪਰ ਤੁਹਾਨੂੰ ਫੁੱਲੀ ਜਿਹੜਾ ਹੈਗਾ ਇਸ ਦੇ ਉੱਪਰ ਵਰਕ ਮਿਲੇਗਾ ਜੀ, ਫੁੱਲੀ ਵਰਕ ਮਿਲੇਗਾ ਜੀ। ਬਹੁਤ ਪਿਆਰਾ ਸੂਟ ਹੈ ਜੀ। ਐਦਾਂ ਸੇਮ ਐਜ਼ ਹੀ ਤੁਹਾਨੂੰ ਮਿਲਣੀ ਹੈ ਇਸ ਦੀ ਬੈਕ ਜੀ। ਸੇਮ ਐਜ਼ ਹੀ ਤੁਹਾਨੂੰ ਇਸ ਦੀ ਬੈਕ ਮਿਲਣੀ ਹੈ ਜੀ। ਨਾਲ ਤੁਹਾਨੂੰ ਮਿਲੇਗਾ ਚਨੌਨ ਦਾ ਦੁਪੱਟਾ ਜੀ। ਇਹ ਵਾਲੀ ਤੁਹਾਨੂੰ ਮਿਲਣੀ ਹੈ ਇਸ ਦੀ ਬੈਕ। ਬੈਕ ਦੇ ਉੱਪਰ ਵੀ ਤੁਹਾਨੂੰ ਸੇਮ ਐਜ਼ ਦਾ ਪ੍ਰਿੰਟ ਮਿਲਣਾ ਹੈ ਜੀ ਔਰ ਬਾਜੂ ਦੇ ਉੱਪਰ ਵੀ, ਬਾਜੂ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਸੇਮ ਐਜ਼ ਦਾ ਪ੍ਰਿੰਟ ਮਿਲੇਗਾ ਜੀ। ਪਿਓਰ ਕਰੇਪ ਦੀ ਹੀ ਨਾਲ ਤੁਹਾਨੂੰ ਮਿਲਣੀ ਆ ਬਾਟਮ ਜੀ। ਪਿਓਰ ਕਰੇਪ ਦੀ ਨਾਲ ਤੁਹਾਨੂੰ ਮਿਲਣੀ ਆ ਬਾਟਮ ਜੀ। 3 ਮੀਟਰ ਦੀ ਸ਼ਰਟ ਹੋਏਗੀ, 3 ਮੀਟਰ ਦੀ ਹੀ ਹੋਏਗੀ ਬਾਟਮ। ਨਾਲ ਤੁਹਾਨੂੰ ਮਿਲਣਾ ਜੀ ਚਨੌਨ ਦਾ ਦੁਪੱਟਾ। ਖੁੱਲ੍ਹਾ ਡੁੱਲ੍ਹਾ ਜਿਹੜਾ ਹੈਗਾ ਉਹ ਤੁਹਾਨੂੰ ਚਨੌਨ ਦਾ ਦੁਪੱਟਾ ਮਿਲੇਗਾ। ਲੇਸ ਦੇ ਨਾਲ ਪ੍ਰੋਪਰ ਫਿਨਿਸ਼ਿੰਗ ਜਿਹੜੀ ਹੈਗੀ ਦਿੱਤੀ ਹੋਈ ਤੁਹਾਨੂੰ ਦੁਪੱਟੇ ਦੇ ਉੱਪਰ ਮਿਲੇਗੀ ਜੀ। ਬਹੁਤ ਪਿਆਰਾ ਦੁਪੱਟਾ ਹੈ ਜੀ, ਖੁੱਲ੍ਹਾ ਡੁੱਲ੍ਹਾ ਪੂਰਾ। ਜਿਹੜਾ ਇਹ ਸੂਟ ਹੈਗਾ ਆ, ਮਾਈਨਰ ਡਿਫੈਕਟਡ ਪੀਸ ਰਹਿਣ ਵਾਲਾ ਹੈ ਜੀ। ਬ੍ਰਾਂਡ ਜੋ ਰਹੇਗਾ ਜੀ Ramtex, Ramtex brand ਹੋਏਗਾ। ਸੂਟ ਦਾ ਪ੍ਰਾਈਸ ਜੋ ਰਹੇਗਾ ਜੀ, 2100 ਰੁਪਏ ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਜਾਏਗਾ ਜੀ। 2100 ਰੁਪਏ ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਜਾਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। 2100 ਰੁਪਏ ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਜਾਏਗਾ ਜੀ। ਦੋ ਸੂਟਾਂ ਦੇ ਉੱਪਰ ਸ਼ਿਪਿੰਗ ਫ੍ਰੀ ਹੋਏਗੀ, ਇੱਕ ਸੂਟ ਦੇ ਉੱਪਰ ਆ ਜਿਹੜੀ ਉਹ ਸ਼ਿਪਿੰਗ ਲੱਗੇਗੀ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਪਾਰਟੀ ਵੇਅਰ ਸੂਟ ਹੋਏਗਾ। ਬ੍ਰਾਂਡ ਰਹੇਗਾ ਜੀ Ramtex। ਸਟੱਫ ਜੋ ਰਹੇਗਾ ਜਾਰਜਟ ਦਾ ਹੋਏਗਾ ਜੀ। ਸਟੱਫ ਜੋ ਤੁਹਾਨੂੰ ਮਿਲਣਾ ਜੀ ਜਾਰਜਟ ਦਾ ਹੋਏਗਾ। ਡਿਜੀਟਲ ਪ੍ਰਿੰਟ ਦੀ ਤੁਹਾਨੂੰ ਮਿਲਣੀ ਹੈ ਸ਼ਰਟ ਜੀ। ਐਦਾਂ ਜਿਹੜਾ ਘੇਰੇ ਦੇ ਉੱਪਰ ਜਿਹੜਾ ਹੈਗਾ ਉਹ ਤੁਹਾਨੂੰ ਕੰਮ ਮਿਲੇਗਾ ਜੀ। ਇਸ ਦੇ ਵਿੱਚ ਇੱਕੋ ਹੀ ਡਿਫੈਕਟ ਹੈ ਜੀ, ਇਹਦਾ ਜਿਹੜਾ ਘੇਰਾ ਆ ਉਹ ਇੱਥੋਂ ਜਿਹੜਾ ਹੈਗਾ ਆ ਇਹਦੀ ਕਟਿੰਗ ਹੈ ਜੀ, ਪਰ ਘੇਰੇ ਦਾ ਡਿਜ਼ਾਈਨ ਆ ਸਾਰਾ ਪ੍ਰੋਪਰ ਹੈਗਾ। ਜਿਹੜਾ ਥੱਲਿਓਂ ਆਪਾਂ ਕੱਪੜਾ ਫੋਲਡ ਕਰਨਾ ਹੈ ਜੀ, ਉਹ ਤੁਹਾਨੂੰ ਐਕਸਟਰਾ ਕੱਪੜਾ ਲਾ ਕੇ ਬਾਟਮ ਨਾਲ ਦਾ ਤੁਸੀਂ ਐਕਸਟਰਾ ਕੱਪੜਾ ਲਾ ਕੇ ਇਹਦੇ ਨੀਚੇ ਤੁਸੀਂ ਫੋਲਡ ਕਰ ਸਕਦੇ ਹੋ। ਹੋਰ ਕੋਈ ਕਿਤੇ ਇਹਦੇ ਪ੍ਰੋਬਲਮ ਨਹੀਂ ਹੈਗੀ ਜੀ, ਸਾਨੂੰ ਕਿਤੇ ਨਜ਼ਰ ਨਹੀਂ ਆਈ ਹੈਗੀ। ਐਦਾਂ ਜਿਹੜਾ ਹੈਗਾ ਤੁਹਾਨੂੰ ਫੁੱਲੀ ਸ਼ਰਟ ਦੇ ਫਰੰਟ ਦੇ ਉੱਪਰ ਤੁਹਾਨੂੰ ਸਰਵੋਸਕੀ ਦਾ ਕੰਮ ਮਿਲੇਗਾ ਜੀ। ਸਰਵੋਸਕੀ ਦਾ ਕੰਮ ਹੈ ਜਿਹੜਾ ਤੁਹਾਨੂੰ ਫਰੰਟ ਦੇ ਉੱਪਰ ਮਿਲੇਗਾ। ਕਲਰ ਜੋ ਰਹੇਗਾ ਜੀ, ਮਹਿਰੂਨ ਐਂਡ ਵਾਈਨ ਕਲਰ the mix colour ਹੋਏਗਾ। ਬ੍ਰਾਂਡ ਜੋ ਰਹੇਗਾ Ramtex ਜੀ, Ramtex brand ਹੋਏਗਾ। ਸਟੱਫ ਹੋਏਗਾ ਜੀ ਜਾਰਜਟ ਦਾ। ਸੇਮ ਐਜ਼ ਹੀ ਤੁਹਾਨੂੰ ਇਸ ਦੀ ਬੈਕ ਮਿਲਣੀ ਹੈ ਜੀ। ਸੇਮ ਐਜ਼ ਹੀ ਤੁਹਾਨੂੰ ਇਸ ਦੀ ਬੈਕ ਮਿਲੇਗੀ। ਨਾਲ ਤੁਹਾਨੂੰ ਮਿਲਣੀ ਹੈ ਜੀ ਪਿਓਰ ਕਰੇਪ ਦੀ ਬਾਟਮ ਜੀ। ਪਿਓਰ ਕਰੇਪ ਦੀ ਨਾਲ ਤੁਹਾਨੂੰ ਮਿਲਣੀ ਹੈ ਬਾਟਮ ਔਰ ਨਾਲ ਤੁਹਾਨੂੰ ਮਿਲੇਗਾ ਜੀ ਜਾਰਜਟ ਦਾ ਖੁੱਲਾ ਡੁੱਲਾ ਦੁਪੱਟਾ। ਬ੍ਰਾਂਡ ਰਹੇਗਾ Ramtex, Ramtex brand ਰਹੇਗਾ ਜੀ। ਲੇਸ ਦੇ ਨਾਲ ਪ੍ਰੋਪਰ ਫਿਨਿਸ਼ਿੰਗ ਹੈ ਜਿਹੜੀ ਤੁਹਾਨੂੰ ਦੁਪੱਟੇ ਦੇ ਉੱਪਰ ਦਿੱਤੀ ਹੋਈ ਮਿਲੇਗੀ ਜੀ। ਬਹੁਤ ਪਿਆਰਾ ਸੂਟ ਹੈ ਜੀ, ਜਾਰਜਟ ਦਾ ਖੁੱਲਾ ਡੁੱਲਾ ਦੁਪੱਟਾ ਹੈ ਜੀ। ਪ੍ਰਾਈਸ ਰਹੇਗਾ ਜੀ 1880 ਰੁਪਏ। 1880 ਰੁਪਏ ਦਾ ਜਿਹੜਾ ਹੈਗਾ ਇਹ ਤੁਹਾਨੂੰ ਸੂਟ ਮਿਲ ਜਾਣਾ ਹੈ ਜੀ। 1880 ਰੁਪਏ ਦਾ, ਬ੍ਰਾਂਡ ਹੋਏਗਾ Ramtex ਜੀ। ਬਹੁਤ ਪਿਆਰਾ ਸੂਟ ਹੈ ਜੀ, ਵਿਦ ਦੁਪੱਟਾ ਹੋਏਗਾ। ਨੈਕਸਟ ਜੋ ਤੁਹਾਨੂੰ ਸੂਟ ਮਿਲੇਗਾ ਜੀ, ਪਿਓਰ ਸਿਮਰ ਟੈਬੀ ਦਾ ਤੁਹਾਨੂੰ ਇਹ ਮਿਲਣਾ ਸੂਟ। ਪਿਓਰ ਸਿਮਰ ਟੈਬੀ ਹੋਏਗੀ, ਬ੍ਰਾਂਡ ਹੋਏਗਾ ਜੀ Ramtex। Designer suit ਹੋਣਗੇ, ਸਿੰਪਲ ਸੋਬਰ ਤੇ ਸਰਦਾਰੀ ਸੂਟ ਹੋਣਗੇ ਜੀ। ਕਲਰ ਵੀ ਬਹੁਤ ਹੀ ਜ਼ਿਆਦਾ ਪਿਆਰਾ ਜੀ। ਐਦਾਂ ਜਿਹੜਾ ਤੁਹਾਨੂੰ ਘੇਰੇ ਦੇ ਉੱਪਰ ਇਸ ਤੇ ਡਿਜ਼ਾਈਨਿੰਗ ਮਿਲਣੀ ਹੈ, ਪੈਂਟੈਕਸ ਵਗੈਰਾ ਬਣਾ ਕੇ ਉੱਪਰ ਡਿਜ਼ਾਈਨਿੰਗ ਕੀਤੀ ਹੋਈ ਹੈ ਜੀ। ਬ੍ਰਾਂਡ ਰਹੇਗਾ Ramtex, Ramtex brand ਹੋਏਗਾ। ਐਦਾਂ ਤੁਹਾਨੂੰ ਸ਼ਰਟ ਦੇ ਉੱਪਰ ਪਲੇਨ ਜਿਹੜੀ ਹੈਗੀ ਹੈ ਤੁਹਾਨੂੰ ਸ਼ਰਟ ਮਿਲਣੀ ਹੈ ਜੀ, ਜਿਸ ਦੇ ਉੱਪਰ ਤੁਹਾਨੂੰ ਵਰਕ ਮਿਲੇਗਾ ਜੀ। ਇਹ ਵਾਲਾ ਵਰਕ ਆ ਜਿਹੜਾ ਤੁਹਾਡੇ ਘੇਰੇ ਦੇ ਉੱਪਰ ਆਏਗਾ ਜੀ। ਘੇਰੇ ਦੇ ਉੱਪਰ ਤੁਹਾਡੇ ਵਰਕ ਆਏਗਾ ਜੀ। ਬਹੁਤ ਪਿਆਰਾ ਕੰਮ ਆ ਜਿਹੜਾ ਘੇਰੇ ਦੇ ਉੱਪਰ ਤੁਹਾਨੂੰ ਮਿਲੇਗਾ ਜੀ। ਮਾਈਨਰ ਡਿਫੈਕਟਡ ਪੀਸ ਹੋਊਗਾ, ਇਸ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ। ਜਸਟ ਘੇਰੇ ਦੇ ਉੱਪਰ ਇੱਥੇ ਜਿਹੜੀ ਵਰਕ ਦੇ ਨਾਲ ਪ੍ਰੋਬਲਮ ਹੈ ਜੀ, ਜਿਹੜੀ ਸਾਨੂੰ ਨਜ਼ਰ ਆਈ ਆ। ਇੱਥੇ ਦੇਖੋ ਜੀ, ਇਹ ਵਰਕ ਦੇ ਨਾਲ ਨਾਲ ਨਾ ਹਲਕਾ ਜਿਹਾ ਜਿਹੜਾ ਵਰਕ ਦੇ ਨਾਲ ਇੱਥੇ ਆ, ਇਹ ਤੁਹਾਨੂੰ ਪੀਕੋ ਵਗੈਰਾ ਐਦਾਂ ਕਰਵਾਉਣਾ ਪਏਗਾ ਜੀ, ਜਸਟ ਇੱਥੇ ਜੀ। ਉਹ ਵੀ ਐਦਾਂ ਜੋ ਵੈਸੇ ਨਾਰਮਲੀ ਪਤਾ ਨਹੀਂ ਲੱਗਦਾ ਹੈਗਾ, ਪੂਰਾ ਧਿਆਨ ਦਿੱਤੇ ਤੋਂ ਪਤਾ ਲੱਗਦਾ ਹੈ ਵੀ ਇੱਥੇ ਕੋਈ ਡਿਫੈਕਟ ਹੈ ਜੀ। ਔਰ ਇਹ ਵਾਲਾ ਵਰਕ ਆ ਜਿਹੜਾ ਤੁਹਾਡੇ ਨੈਕ ਦੇ ਉੱਪਰ ਆਏਗਾ ਜੀ। ਇਹ ਵਰਕ ਤੁਹਾਨੂੰ ਨੈਕ ਦੇ ਉੱਪਰ ਮਿਲਣਾ। ਸੇਮ ਐਜ਼ ਹੀ ਤੁਹਾਨੂੰ ਬੈਕ ਮਿਲੇਗੀ। ਬੈਕ ਜੋ ਰਹੇਗੀ ਇਸ ਦੀ ਪਲੇਨ ਹੋਏਗੀ ਜੀ। ਪਲੇਨ ਤੁਹਾਨੂੰ ਇਸ ਦੀ ਬੈਕ ਮਿਲਣੀ ਹੈ ਜੀ। ਬੈਕ ਪਲੇਨ ਹੋਏਗੀ ਜੀ ਔਰ ਬਾਟਮ ਜੋ ਰਹੇਗੀ ਜੀ ਡਿਜੀਟਲ ਪ੍ਰਿੰਟ ਦੀ ਹੋਏਗੀ। ਸੈਲਫ ਪ੍ਰਿੰਟ ਇਸ ਵਿੱਚ ਤੁਹਾਨੂੰ ਜਿਹੜਾ ਹੈਗਾ ਟੈਬੀ ਦੀ ਤਰ੍ਹਾਂ ਜਿਹੜੀਆਂ ਲਾਈਨਾਂ ਮਿਲਣਗੀਆਂ ਜੀ। ਇਹ ਹੋਏਗਾ ਟੈਬੀ ਸਿਮਰ ਜੀ, ਬ੍ਰਾਂਡ ਰਹੇਗਾ Ramtex। ਨਾਲ ਤੁਹਾਨੂੰ ਮਿਲਣਾ ਜੀ ਖੁੱਲਾ ਡੁੱਲਾ ਦੁਪੱਟਾ। ਨਾਲ ਤੁਹਾਨੂੰ ਖੁੱਲਾ ਡੁੱਲਾ ਡਿਜ਼ਾਈਨਰ ਦੁਪੱਟਾ ਮਿਲੇਗਾ ਜੀ। ਬਹੁਤ ਪਿਆਰਾ ਦੁਪੱਟਾ, ਲੇਸ ਦੇ ਨਾਲ ਪ੍ਰੋਪਰ ਫਿਨਿਸ਼ਿੰਗ ਹੈ ਜਿਹੜੀ ਦੁਪੱਟੇ ਦੇ ਉੱਪਰ ਦਿੱਤੀ ਹੋਈ ਹੈ ਜੀ।
ਦੁਪੱਟੇ ਦੇ ਉੱਪਰ ਤੁਹਾਨੂੰ ਪ੍ਰੋਪਰ ਲੇਸ ਨਾਲ ਫਿਨਿਸ਼ਿੰਗ ਦਿੱਤੀ ਹੋਈ ਮਿਲੇਗੀ ਜੀ। ਖੁੱਲਾ ਡੁੱਲਾ ਦੁਪੱਟਾ ਹੋਏਗਾ, ਸਿਮਰ ਟੈਬੀ ਦਾ ਹੀ ਨਾਲ ਤੁਹਾਨੂੰ ਖੁੱਲਾ ਡੁੱਲਾ ਜਿਹੜਾ ਹੈਗਾ ਉਹ ਦੁਪੱਟਾ ਮਿਲੇਗਾ। ਸੂਟ ਦਾ ਪ੍ਰਾਈਸ ਜੋ ਰਹੇਗਾ ਜੀ 2625 ਰੁਪਏ। 2625 ਰੁਪਏ ਦਾ ਤੁਹਾਨੂੰ ਇਹ ਸੂਟ ਆ ਜਿਹੜਾ ਉਹ ਮਿਲ ਜਾਏਗਾ ਜੀ। ਬਹੁਤ ਪਿਆਰਾ ਸੂਟ ਆ ਔਰ ਕਲਰ ਵੀ ਬਹੁਤ ਪਿਆਰਾ ਜੀ। ਪਾਰਟੀ ਵੇਅਰ ਸੂਟ ਹੋਏਗਾ, 2625 ਰੁਪਏ ਜੀ। ਦੋ ਸੂਟਾਂ ਦੇ ਉੱਪਰ ਸ਼ਿਪਿੰਗ ਆ ਜਿਹੜੀ ਉਹ ਫ੍ਰੀ ਰਹੇਗੀ। ਇੱਕ ਸੂਟ ਦੇ ਉੱਪਰ ਜਿਹੜੀ ਹੈਗੀ ਆ ਉਹ ਸ਼ਿਪਿੰਗ ਹੋਏਗੀ 50 ਰੁਪਏ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਪਿਓਰ ਕਰੇਪ ਦਾ ਅੰਬੀਆਂ ਵਾਲੇ ਪ੍ਰਿੰਟ ਦਾ ਸੂਟ ਤੁਹਾਨੂੰ ਮਿਲਣਾ ਹੈ ਜੀ। ਬਹੁਤ ਪਿਆਰਾ ਸਟੱਫ ਹੈ ਜੀ ਪਿਓਰ ਕਰੇਪ ਦਾ ਜੀ। ਐਦਾਂ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਮਿਲਣਾ ਜੀ, ਹੈਂਡ ਵਰਕ ਹੋਏਗਾ। ਫੁੱਲੀ ਫਰੰਟ ਦੇ ਉੱਪਰ ਜਿਹੜਾ ਹੈਗਾ ਤੁਹਾਨੂੰ ਹੈਂਡ ਵਰਕ ਮਿਲਣਾ ਜੀ। ਬਹੁਤ ਪਿਆਰਾ ਹੈਂਡ ਵਰਕ ਹੈ ਜੀ ਔਰ ਫੁੱਲੀ ਫਰੰਟ ਦੇ ਉੱਪਰ ਤੁਹਾਨੂੰ ਸਰਵੋਸਕੀ ਦਾ ਕੰਮ ਮਿਲੇਗਾ। ਪਿਓਰ ਕਰੇਪ ਦਾ ਹੋਏਗਾ ਸਟੱਫ ਜੀ। ਬ੍ਰਾਂਡ ਜੋ ਰਹੇਗਾ Ramtex ਜੀ, Ramtex brand ਹੋਏਗਾ। ਸਟੱਫ ਹੋਏਗਾ ਜੀ ਪਿਓਰ ਕਰੇਪ ਦਾ। ਕਲਰ ਬਹੁਤ ਜ਼ਿਆਦਾ ਪਿਆਰਾ ਜੀ। ਸਿੰਪਲ ਸੋਬਰ ਤੇ ਸਰਦਾਰੀ ਸੂਟ ਆ ਜਿਹੜੇ ਰਹਿਣ ਵਾਲੇ ਹੋਣਗੇ। ਇਸ ਦੇ ਨਾਲ ਤੁਹਾਨੂੰ ਮਿਲਣੀ ਹੈ ਪਿਓਰ ਕਰੇਪ ਦੀ ਹੀ 3 ਮੀਟਰ ਦੀ ਬਾਟਮ ਜੀ। ਪਿਓਰ ਕਰੇਪ ਦੀ 3 ਮੀਟਰ ਦੀ ਬਾਟਮ ਹੋਏਗੀ ਜੀ। ਸੇਮ ਐਜ਼ ਹੀ ਤੁਹਾਨੂੰ ਡਿਜੀਟਲ ਪ੍ਰਿੰਟ ਦੀ ਮਿਲਣੀ ਹੈ ਬੈਕ ਜੀ, ਇਸ ਦੀ ਬੈਕ ਔਰ ਬਾਜੂ ਜੀ। 3 ਮੀਟਰ ਦੀ ਹੀ ਸ਼ਰਟ ਹੋਊ ਕਿਉਂਕਿ ਇਸ ਦੀਆਂ ਬਾਜੂ ਵੱਖਰੀਆਂ ਰਹਿਣ ਵਾਲੀਆਂ ਜੀ। 3 ਮੀਟਰ ਦੀ ਸ਼ਰਟ ਹੈ ਜੀ। ਇਹ ਵਾਲੀਆਂ ਬਾਜੂ ਰਹਿਣ ਵਾਲੀਆਂ, ਇਹ ਵਾਲੀ ਹੋਏਗੀ ਬੈਕ ਜੀ। ਪਿਓਰ ਕਰੇਪ ਦਾ ਤੁਹਾਨੂੰ ਸੂਟ ਮਿਲਣਾ ਹੈ ਜੀ। ਨਾਲ ਤੁਹਾਨੂੰ ਪਿਓਰ ਕਰੇਪ ਦੀ ਹੀ ਗ੍ਰੀਨ ਕਲਰ ਦੀ ਮਿਲਣੀ ਹੈ ਬਾਟਮ। ਬਹੁਤ ਪਿਆਰਾ ਸੂਟ ਹੈ ਜੀ। ਨਾਲ ਤੁਹਾਨੂੰ ਮਿਲਣਾ ਚਨੌਨ ਦਾ ਦੁਪੱਟਾ ਜੀ। ਚਨੌਨ ਦਾ ਤੁਹਾਨੂੰ ਮਿਲਣਾ ਨਾਲ ਦੁਪੱਟਾ, ਡਿਜੀਟਲ ਪ੍ਰਿੰਟ ਦਾ ਦੁਪੱਟਾ ਹੋਏਗਾ ਜੀ। ਬਹੁਤ ਪਿਆਰਾ ਖੁੱਲਾ ਡੁੱਲਾ ਜੀ। ਡਿਜੀਟਲ ਪ੍ਰਿੰਟ ਦਾ ਜਿਹੜਾ ਹੈਗਾ ਤੁਹਾਨੂੰ ਮਿਲੇਗਾ ਦੁਪੱਟਾ ਜੀ। ਐਦਾਂ ਲੇਸ ਦੇ ਨਾਲ ਪ੍ਰੋਪਰ ਜਿਹੜੀ ਫਿਨਿਸ਼ਿੰਗ ਆ ਦੁਪੱਟੇ ਦੇ ਉੱਪਰ ਦਿੱਤੀ ਹੋਈ ਹੈ। ਸੂਟ ਦਾ ਪ੍ਰਾਈਸ ਰਹੇਗਾ 2150 ਰੁਪਏ ਜੀ। 2150 ਰੁਪਏ ਦਾ ਤੁਹਾਨੂੰ ਇਹ ਸੂਟ ਆ ਮਿਲ ਜਾਏਗਾ ਜੀ। ਵਿਦ ਦੁਪੱਟਾ ਸੂਟ ਹੋਏਗਾ ਜੀ। ਪਿਓਰ ਕਰੇਪ the with dupatta suit ਹੋਏਗਾ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਸੂਟ ਮਿਲਣਾ ਹੈ ਜੀ, ਬਹੁਤ ਪਿਆਰਾ ਸੂਟ ਹੈ ਜੀ ਪਿਓਰ ਕਰੇਪ ਦਾ। ਕਲਰ ਜੋ ਰਹੇਗਾ ਜੀ ਮਹਿੰਦੀ ਮਸਟਰਡ ਸ਼ੇਡ ਦਾ ਮਿਕਸ ਕਲਰ ਹੈ ਜੀ। ਐਦਾਂ ਜਿਹੜਾ ਹੈਗਾ ਆ ਤੁਹਾਡੇ ਘੇਰੇ ਦੇ ਉੱਪਰ ਤੁਹਾਨੂੰ ਡਿਜੀਟਲ ਪ੍ਰਿੰਟ ਪਲੱਸ ਵਰਕ ਮਿਲੇਗਾ ਜੀ। ਡਿਜੀਟਲ ਪ੍ਰਿੰਟ ਪਲੱਸ ਵਰਕ ਮਿਲੇਗਾ ਜੀ ਫੁੱਲੀ ਫਰੰਟ ਦੇ ਉੱਪਰ ਜੀ। ਇਸੇ ਘੇਰੇ ਦੇ ਉੱਪਰ, ਯਾਨੀ ਕਿ ਫਰੰਟ ਦੇ ਉੱਪਰ ਤੁਹਾਨੂੰ ਇੱਥੇ ਜਿਹੜਾ ਹਲਕਾ ਜਿਹਾ ਉਹ ਟੱਕ ਮਿਲੇਗਾ ਜੀ। ਹਲਕਾ ਜਿਹਾ ਇੱਥੇ ਤੁਹਾਨੂੰ ਰਫੂ ਕਰਾਉਣਾ ਪੈਣਾ ਹੈ ਜੀ। ਚੈੱਕ ਕਰ ਲਓ, ਜ਼ੂਮ ਕਰਕੇ ਚੈੱਕ ਕਰਾ ਦਿੰਨੇ ਆ। ਲਓ ਜੀ, ਇੱਥੇ ਜਿਹੜਾ ਹੈਗਾ ਉਹ ਤੁਹਾਨੂੰ ਰਫੂ ਕਰਾਉਣਾ ਪੈਣਾ ਹੈ ਜੀ। ਹੋਰ ਇਹਦੇ ਕਿਤੇ ਕੋਈ ਪ੍ਰੋਬਲਮ ਨਹੀਂ ਹੈਗੀ ਸੂਟ ਦੇ ਵਿੱਚ। ਇਹ ਵਾਲਾ ਵਰਕ ਆ ਜਿਹੜਾ ਤੁਹਾਡੇ ਨੈਕ ਤੇ ਆਏਗਾ ਜੀ। ਫੁੱਲੀ ਫਰੰਟ ਦੇ ਉੱਪਰ ਤੁਹਾਨੂੰ ਡਿਜ਼ਾਈਨਿੰਗ ਮਿਲਣੀ ਹੈ, ਵਰਕ ਮਿਲੇਗਾ। ਬ੍ਰਾਂਡ ਜੋ ਰਹੇਗਾ Ramtex ਸਟੱਫ ਹੋਏਗਾ ਜੀ ਪਿਓਰ ਕਰੇਪ ਦਾ। ਪਿਓਰ ਕਰੇਪ ਦਾ ਸਟੱਫ ਹੋਏਗਾ। ਸੇਮ ਐਜ਼ ਹੀ ਤੁਹਾਨੂੰ ਨਾਲ ਮਿਲਣੀ ਹੈ ਪਲੇਨ ਬਾਟਮ ਜੀ। 3 ਮੀਟਰ ਦੀ ਹੀ ਬਾਟਮ ਹੋਏਗੀ, 3 ਮੀਟਰ ਦੀ ਹੀ ਸ਼ਰਟ ਤੁਹਾਨੂੰ ਮਿਲਣੀ ਹੈ ਜੀ।
ਨਾਲ ਤੁਹਾਨੂੰ ਮਿਲਣਾ ਜੀ ਚਨੌਨ ਦਾ ਦੁਪੱਟਾ। ਇਸ ਦੀਆਂ ਵੀ ਬਾਜੂ ਵੱਖਰੀਆਂ ਰਹਿਣ ਵਾਲੀਆਂ ਜੀ। ਲਓ ਜੀ, ਐਦਾਂ ਤੁਹਾਨੂੰ ਇਸ ਦੀ ਬੈਕ ਔਰ ਬਾਜੂ ਮਿਲਣੀ ਹੈ ਜੀ। ਇਹ ਵਾਲੀਆਂ ਤੁਹਾਨੂੰ ਬਾਜੂ ਮਿਲਣਗੀਆਂ, ਇਹ ਵਾਲੀ ਹੋਏਗੀ ਬੈਕ ਜੀ। 3 ਮੀਟਰ ਦੀ ਹੀ ਸ਼ਰਟ ਹੋਏਗੀ ਜੀ, 3 ਮੀਟਰ ਦੀ ਹੀ ਨਾਲ ਤੁਹਾਨੂੰ ਮਿਲਣੀ ਹੈ ਬਾਟਮ ਜੀ। ਨਾਲ ਤੁਹਾਨੂੰ ਮਿਲਣਾ ਚਨੌਨ ਦਾ ਦੁਪੱਟਾ ਜੀ। ਖੁੱਲਾ ਡੁੱਲਾ ਦੁਪੱਟਾ ਹੋਏਗਾ ਜੀ ਚਨੌਨ ਦਾ, ਬਹੁਤ ਪਿਆਰਾ ਦੁਪੱਟਾ। ਲੇਸ ਨਾਲ ਪ੍ਰੋਪਰ ਜਿਹੜੀ ਫਿਨਿਸ਼ਿੰਗ ਆ ਤੁਹਾਨੂੰ ਦੁਪੱਟੇ ਦੇ ਉੱਪਰ ਦਿੱਤੀ ਹੋਈ ਮਿਲੇਗੀ। ਚਨੌਨ ਦਾ ਦੁਪੱਟਾ ਹੋਏਗਾ। ਸੂਟ ਦਾ ਜੋ ਪ੍ਰਾਈਸ ਰਹੇਗਾ 2175 ਰੁਪਏ ਜੀ। 2175 ਰੁਪਏ ਦਾ ਜਿਹੜਾ ਹੈਗਾ ਤੁਹਾਨੂੰ ਸੂਟ ਮਿਲ ਜਾਏਗਾ ਜੀ। ਨੈਕਸਟ ਜੋ ਤੁਹਾਨੂੰ ਸੂਟ ਮਿਲੇਗਾ ਜੀ, ਬਹੁਤ ਪਿਆਰਾ ਕਲਰ ਹੈ ਜੀ ਇਹ, ਮਾਊਸ ਗ੍ਰੇ ਕਲਰ, ਜਿਸ ਤੇ ਫਰੰਟ ਦੇ ਉੱਪਰ ਤੁਹਾਨੂੰ ਡਿਜੀਟਲ ਪ੍ਰਿੰਟ ਮਿਲੇਗਾ ਜੀ। ਫੁੱਲੀ ਫਰੰਟ ਦੇ ਉੱਪਰ ਤੁਹਾਨੂੰ ਡਿਜੀਟਲ ਪ੍ਰਿੰਟ ਮਿਲਣਾ ਹੈ ਜੀ। ਗ੍ਰੇ ਕਲਰ ਦੇ ਉੱਪਰ ਮੋਰ ਪੰਖੀ ਕਲਰ ਦਾ ਤੁਹਾਨੂੰ ਜਿਹੜਾ ਹੈਗਾ ਉਹ ਪ੍ਰਿੰਟ ਮਿਲਣਾ। ਬਹੁਤ ਪਿਆਰਾ ਕਲਰ ਹੈ ਜੀ। ਸੇਮ ਐਜ਼ ਹੀ ਤੁਹਾਨੂੰ ਇਸ ਦੀਆਂ ਨੈਕ ਦੇ ਉੱਪਰ ਔਰ ਵਰਕ ਮਿਲੇਗਾ ਜੀ, ਬੈਕ ਔਰ ਬਾਜੂ ਦੇ ਉੱਪਰ ਜੀ। ਬੈਕ ਔਰ ਬਾਜੂ ਵੀ ਇਸ ਦੀਆਂ ਸੇਮ ਰਹਿਣਗੀਆਂ। ਜੋ ਆਪਾਂ ਪਹਿਲਾ ਪੀਸ ਦਿਖਾਇਆ ਸੀ, ਉਸੇ ਪੀਸ ਦੀ ਤਰ੍ਹਾਂ ਹੀ ਇਹ ਪੀਸ ਵੀ ਹੈ ਜੀ। ਸੇਮ ਪਿਓਰ ਕਰੇਪ ਦਾ ਸਟੱਫ ਹੈ ਜੀ, ਜਸਟ ਇਹਦੇ ਉੱਪਰ ਵਰਕ ਨਹੀਂ ਹੈਗਾ ਜੀ। ਸੇਮ ਐਜ਼ ਇਹ ਤੁਹਾਨੂੰ ਇਸ ਦੀ ਬੈਕ ਔਰ ਬਾਜੂ ਮਿਲਣੀ ਹੈ ਜੀ। ਬੈਕ ਔਰ ਬਾਜੂ ਵੀ ਤੁਹਾਨੂੰ ਸੇਮ ਮਿਲੇਗੀ ਜੀ। ਔਰ ਨਾਲ ਤੁਹਾਨੂੰ ਮਿਲਣੀ ਹੈ ਬਾਟਮ, 3 ਮੀਟਰ ਦੀ ਹੀ ਨਾਲ ਤੁਹਾਨੂੰ ਮਿਲਣੀ ਹੈ ਬਾਟਮ ਜੀ। ਔਰ ਨਾਲ ਤੁਹਾਨੂੰ ਮਿਲਣਾ ਚਨੌਨ ਦਾ ਦੁਪੱਟਾ ਜੀ। ਲੇਸ ਦੇ ਨਾਲ ਪ੍ਰੋਪਰ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ ਦੁਪੱਟੇ ਦੇ ਉੱਪਰ। ਬਹੁਤ ਪਿਆਰਾ ਦੁਪੱਟਾ ਹੈ ਜੀ। ਲੇਸ ਨਾਲ ਪ੍ਰੋਪਰ ਫਿਨਿਸ਼ਿੰਗ ਦੁਪੱਟੇ ਉੱਪਰ ਦਿੱਤੀ ਹੋਈ ਹੈ ਜੀ। ਸੂਟ ਦਾ ਪ੍ਰਾਈਸ ਜੋ ਰਹੇਗਾ 2000 ਰੁਪਏ ਜੀ। ਇਸ ਦੇ ਵਿੱਚ ਸਾਨੂੰ ਕਿਤੇ ਕੋਈ ਡਿਫੈਕਟ ਨਜ਼ਰ ਨਹੀਂ ਆਇਆ ਜੀ। ਸੂਟ ਦਾ ਪ੍ਰਾਈਸ ਰਹੇਗਾ 2000 ਰੁਪਏ ਜੀ। 2000 ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਇਹ ਕੰਪਲੀਟ ਸੂਟ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, rust colour, dark rust shade ਦਾ ਤੁਹਾਨੂੰ ਸੂਟ ਮਿਲਣਾ। ਪਿਓਰ ਕਰੇਪ ਦਾ ਹੋਏਗਾ ਜੀ, ਪਿਓਰ ਕਰੇਪ ਦਾ ਹੋਏਗਾ। ਬ੍ਰਾਂਡ ਰਹੇਗਾ Ramtex ਜੀ। ਐਦਾਂ ਜਿਹੜਾ ਹੈਗਾ ਤੁਹਾਨੂੰ ਇਸ ਦੇ ਫਰੰਟ ਦੇ ਉੱਪਰ ਡਿਜੀਟਲ ਪ੍ਰਿੰਟ ਪਲੱਸ ਵਰਕ ਮਿਲੇਗਾ ਜੀ। ਡਿਜੀਟਲ ਪ੍ਰਿੰਟ ਪਲੱਸ ਵਰਕ ਮਿਲੇਗਾ ਜੀ। ਇੱਥੇ ਜਾ ਕੇ ਇਹਦੇ ਹਲਕਾ ਜਿਹਾ ਦਾਗ ਹੈ ਜੀ। ਇਹ ਵੈਸੇ ਕਟਿੰਗ 'ਚ ਨਿਕਲਦਾ ਹੈ ਜੀ, ਇਹਦਾ ਕੋਈ ਇਸ਼ੂ ਨਹੀਂ ਹੈਗਾ। ਕਟਿੰਗ ਦੇ ਵਿੱਚ ਨਿਕਲਦਾ ਜੀ, ਇਹ ਵਾਲਾ ਦਾਗ ਹੋਏਗਾ। ਹੋਰ ਇਸ ਤੇ ਕਿਤੇ ਕੋਈ ਪ੍ਰੋਬਲਮ ਨਹੀਂ ਹੈਗੀ ਜੀ। ਐਦਾਂ ਜਿਹੜਾ ਹੈਗਾ ਤੁਹਾਨੂੰ ਇਸ ਤੇ ਨੈਕ ਦੇ ਉੱਪਰ ਵਰਕ ਮਿਲੇਗਾ ਜੀ। ਬ੍ਰਾਂਡ ਰਹੇਗਾ Ramtex. ਸੇਮ ਐਜ਼ ਹੀ ਤੁਹਾਨੂੰ ਇਸ ਦੀਆਂ ਬਾਜੂ ਔਰ ਬੈਕ ਮਿਲਣੀ ਹੈ ਜੀ। ਪਿਓਰ ਕਰੇਪ ਦਾ ਸਟੱਫ ਆ। ਬਾਜੂ ਔਰ ਬੈਕ ਮਿਲਣੀ ਹੈ ਜੀ। ਨਾਲ ਤੁਹਾਨੂੰ ਮਿਲਣੀ ਹੈ ਕਰੇਪ ਦੀ ਹੀ 3 ਮੀਟਰ ਦੀ ਬਾਟਮ ਜੀ। ਕਰੇਪ ਦੀ ਹੀ ਮਿਲਣੀ ਹੈ ਤੁਹਾਨੂੰ 3 ਮੀਟਰ ਦੀ ਬਾਟਮ ਜੀ। ਬਹੁਤ ਪਿਆਰਾ ਸੂਟ ਹੈ ਜੀ। ਨਾਲ ਤੁਹਾਨੂੰ ਮਿਲਣਾ ਚਨੌਨ ਦਾ ਦੁਪੱਟਾ ਜੀ। ਚਨੌਨ ਦਾ ਦੁਪੱਟਾ ਮਿਲਣਾ ਜੀ ਨਾਲ ਤੁਹਾਨੂੰ। ਲੇਸ ਦੇ ਨਾਲ ਪ੍ਰੋਪਰ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ ਦੁਪੱਟੇ ਦੇ ਉੱਪਰ। ਬਹੁਤ ਪਿਆਰਾ ਸੂਟ ਹੈ ਜੀ। 2175 ਰੁਪਏ ਦਾ ਤੁਹਾਨੂੰ ਇਹ ਸੂਟ ਮਿਲ ਜਾਣਾ ਜੀ, 2175 ਰੁਪਏ ਦਾ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲਣਾ ਹੈ ਜੀ, ਪਿਓਰ ਜਾਰਜਟ ਦਾ ਅੰਬੀਆਂ ਵਾਲਾ ਪ੍ਰਿੰਟ ਹੋਏਗਾ ਜੀ। ਬਹੁਤ ਪਿਆਰਾ ਸੂਟ ਹੈ ਜੀ।
ਫੁੱਲੀ ਫਰੰਟ ਦੇ ਉੱਪਰ ਜਿਹੜਾ ਹੈਗਾ ਤੁਹਾਨੂੰ ਹੈਂਡ ਦਾ ਕੰਮ ਮਿਲਣਾ ਹੈ ਜੀ। ਇਸ ਦੇ ਘੇਰੇ ਦੇ ਉੱਪਰ ਜਿਹੜਾ ਹੈਗਾ ਆ ਉਹ ਤੁਹਾਨੂੰ ਫੁੱਲੀ ਹੈਂਡ ਦਾ ਕੰਮ ਆ ਜਿਹੜਾ ਤੁਹਾਨੂੰ ਇਸ ਦੇ ਘੇਰੇ ਦੇ ਉੱਪਰ ਮਿਲੇਗਾ। ਪਿਓਰ ਜਾਰਜਟ ਦਾ ਤੁਹਾਨੂੰ ਸਟੱਫ ਮਿਲਣਾ ਹੈ ਜੀ। ਬਹੁਤ ਪਿਆਰਾ ਪੀਸ ਹੈ ਜੀ। ਫਰੰਟ ਹੋਏਗਾ ਸੇਮ ਐਜ਼ ਹੀ ਤੁਹਾਨੂੰ ਮਿਲਣੀ ਹੈ ਇਸ ਦੀ ਬੈਕ ਜੀ। ਡਿਜੀਟਲ ਪ੍ਰਿੰਟ ਦੀ ਹੀ ਤੁਹਾਨੂੰ ਮਿਲਣੀ ਹੈ ਬੈਕ। ਨਾਲ ਤੁਹਾਨੂੰ ਮਿਲਣਾ ਹੈ ਜੀ ਡਿਜੀਟਲ ਪ੍ਰਿੰਟ ਦਾ ਹੀ ਦੁਪੱਟਾ। ਸੇਮ ਐਜ਼ ਹੀ ਤੁਹਾਨੂੰ ਬੈਕ ਮਿਲੇਗੀ ਜੀ। ਸੇਮ ਐਜ਼ ਹੀ ਬੈਕ ਮਿਲਣੀ ਹੈ ਔਰ ਨਾਲ ਤੁਹਾਨੂੰ ਮਿਲਣੀ ਹੈ ਜੀ ਬਾਟਮ। ਸੇਮ ਐਜ਼ ਹੀ ਨਾਲ ਤੁਹਾਨੂੰ ਮਿਲਣੀ ਹੈ ਬਾਟਮ ਔਰ ਨਾਲ ਤੁਹਾਨੂੰ ਮਿਲੇਗਾ ਪਿਓਰ ਜਾਰਜਟ ਦਾ ਹੀ ਦੁਪੱਟਾ। ਖੁੱਲਾ ਡੁੱਲਾ ਦੁਪੱਟਾ ਹੋਏਗਾ ਜੀ ਜਾਰਜਟ ਦਾ। ਲੇਸ ਨਾਲ ਪ੍ਰੋਪਰ ਫਿਨਿਸ਼ਿੰਗ ਹੈ ਜਿਹੜੀ ਦੁਪੱਟੇ ਦੇ ਉੱਪਰ ਦਿੱਤੀ ਹੋਈ ਹੈ ਜੀ। ਜਾਰਜਟ ਦਾ ਖੁੱਲਾ ਡੁੱਲਾ ਤੁਹਾਨੂੰ ਦੁਪੱਟਾ ਮਿਲਣਾ ਜੀ। ਬਹੁਤ ਪਿਆਰਾ ਦੁਪੱਟਾ ਹੈ ਜੀ। ਸੂਟ ਦਾ ਜੋ ਪ੍ਰਾਈਸ ਰਹੇਗਾ 1880 ਰੁਪਏ ਜੀ। 1880 ਰੁਪਏ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਇਹ ਸੂਟ ਮਿਲ ਜਾਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਕਰਵਾ ਸਕਦੇ ਹੋ। 1880 ਰੁਪਏ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਸੂਟ ਮਿਲ ਜਾਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ, ਬਹੁਤ ਪਿਆਰਾ ਸੂਟ ਹੈ ਜੀ। ਇਹ ਵਿਦਆਊਟ ਦੁਪੱਟਾ ਹੋਏਗਾ। ਬ੍ਰਾਂਡ ਜੋ ਰਹੇਗਾ ਜੀ Ramtex, Ramtex brand ਹੋਏਗਾ। ਸਟੱਫ ਜੋ ਰਹੇਗਾ ਜੀ ਪਿਓਰ ਔਰਗੈਂਜ਼ਾ ਦਾ ਜੀ। ਐਦਾਂ ਜਿਹੜਾ ਹੈਗਾ ਆ ਤੁਹਾਨੂੰ ਇਸ ਤੇ ਘੇਰੇ ਦੇ ਉੱਪਰ ਮਿਲਣਾ ਜੀ ਡਿਜੀਟਲ ਪ੍ਰਿੰਟ। ਬਹੁਤ ਪਿਆਰਾ ਤੁਹਾਨੂੰ ਇਹ ਸੂਟ ਮਿਲਣਾ ਜੀ। ਐਦਾਂ ਇਸ ਤੇ ਫਰੰਟ ਦੇ ਉੱਪਰ ਫੁੱਲੀ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਪਲੱਸ ਜਿਹੜਾ ਹੈਗਾ ਆ ਉਹ ਵਰਕ ਮਿਲੇਗਾ ਜੀ। ਇਸ ਤੇ ਫਰੰਟ ਦੇ ਉੱਪਰ ਜਾ ਕੇ ਹਲਕਾ ਜਿਹਾ ਤੁਹਾਨੂੰ ਨਾ ਇੱਥੇ ਹਲਕਾ ਜਿਹਾ, ਹਲਕਾ ਜਿਹਾ ਇੱਥੇ ਟੱਕਾ ਜਿਹੜਾ ਉਹ ਨਜ਼ਰ ਆ ਰਿਹਾ ਜੀ। ਇੱਥੇ ਜਿਹੜਾ ਹੈਗਾ ਹਲਕਾ ਜਿਹਾ ਤੁਹਾਨੂੰ ਟੱਕ ਮਿਲੇਗਾ ਜੀ। ਹੋਰ ਇਸ ਤੇ ਕਿਤੇ ਕੋਈ ਪ੍ਰੋਬਲਮ ਨਹੀਂ ਹੈਗੀ ਜੀ। 3 ਮੀਟਰ ਦੀ ਸ਼ਰਟ ਆ, 3 ਮੀਟਰ ਦੀ ਬਾਟਮ ਹੈ ਜੀ। ਮਾਈਨਰ ਡਿਫੈਕਟਡ ਪੀਸ ਹੋਣਗੇ ਸਾਰੇ ਦੇ ਸਾਰੇ। ਪੀਸ ਆਪਾਂ ਖੋਲ ਕੇ ਚੈੱਕ ਕਰਾਉਂਦੇ ਆ ਵੀ ਕੋਈ ਇਸ਼ੂ ਨਾ ਰਹੇ। 3 ਮੀਟਰ ਦੀ ਹੀ ਨਾਲ ਤੁਹਾਨੂੰ ਮਿਲਣੀ ਹੈ ਬਾਟਮ ਜੀ। 3 ਮੀਟਰ ਦੀ ਹੀ ਨਾਲ ਤੁਹਾਨੂੰ ਮਿਲਣੀ ਹੈ ਬਾਟਮ। ਸੂਟ ਦਾ ਜੋ ਪ੍ਰਾਈਸ ਰਹੇਗਾ ਜੀ 1760 ਰੁਪਏ ਜੀ। 1760 ਰੁਪਏ ਦਾ ਤੁਹਾਨੂੰ ਮਿਲਣਾ ਜੀ ਇਹ ਸੂਟ। ਇਹ ਸੂਟ ਜੋ ਰਹੇਗਾ ਵਿਦਆਊਟ ਦੁਪੱਟਾ ਹੋਏਗਾ ਜੀ। ਵਿਦਆਊਟ ਦੁਪੱਟਾ ਤੁਹਾਨੂੰ ਇਹ ਸੂਟ ਆ ਜਿਹੜਾ ਇਹ ਮਿਲੇਗਾ 1760 ਰੁਪਏ ਦੇ ਵਿੱਚ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਹਾਂਜੀ, ਨੈਕਸਟ ਜੋ ਤੁਹਾਨੂੰ ਪੀਸ ਮਿਲੇਗਾ ਜੀ, ਸੇਮ ਐਜ਼ ਦਾ ਜਿਹੜਾ ਪੀਸ ਆਪਾਂ ਪਹਿਲਾਂ ਦਿਖਾਇਆ ਜੀ, ਉਹਦੀ ਤਰ੍ਹਾਂ ਹੀ ਇਹ ਪੀਸ ਹੈ ਜੀ। ਇਹ ਇਸ ਦੇ ਵਿੱਚ ਸੈਕਿੰਡ ਕਲਰ ਹੈ ਜੀ। ਇਹ ਸੂਟ ਦਾ ਸੈਕਿੰਡ ਕਲਰ ਹੈ। ਐਦਾਂ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਕੰਮ ਮਿਲਣਾ ਜੀ ਇਸ ਤੇ ਔਰ ਨੈਕ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਕੰਮ ਮਿਲੇਗਾ ਸੇਮ ਐਜ਼ ਹੈ ਜੀ। ਔਰ ਨਾਲ ਤੁਹਾਨੂੰ ਮਿਲਣੀ ਹੈ ਜੀ ਬਾਟਮ, ਡਿਜੀਟਲ ਪ੍ਰਿੰਟ ਦੀ ਹੋਏਗੀ ਬਾਟਮ ਜੀ। ਪਿਓਰ ਟੈਬੀ ਸਿਮਰ ਦਾ ਹੋਏਗਾ ਸੂਟ, ਡਿਜੀਟਲ ਪ੍ਰਿੰਟ ਦੀ ਨਾਲ ਤੁਹਾਨੂੰ ਮਿਲਣੀ ਹੈ ਬਾਟਮ। ਕਲਰ ਜੋ ਰਹੇਗਾ ਜੀ ਇਸ ਦਾ ਫਰੋਜੀ ਗ੍ਰੀਨ ਕਲਰ ਹੋਏਗਾ। ਸੇਮ ਐਜ਼ ਹੀ ਨਾਲ ਤੁਹਾਨੂੰ ਮਿਲਣਾ ਜੀ ਦੁਪੱਟਾ, ਖੁੱਲਾ ਡੁੱਲਾ ਦੁਪੱਟਾ ਹੋਏਗਾ। ਔਰਗੈਂਜ਼ਾ ਲੇਸ ਦੇ ਨਾਲ ਪ੍ਰੋਪਰ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ ਦੁਪੱਟੇ ਨੂੰ। ਕਾਫੀ ਵੱਡਾ ਤੇ ਖੁੱਲਾ ਡੁੱਲਾ ਦੁਪੱਟਾ ਹੋਏਗਾ ਜੀ। ਬਹੁਤ ਪਿਆਰਾ ਦੁਪੱਟਾ ਹੈ ਜੀ, ਖੁੱਲਾ ਡੁੱਲਾ ਦੁਪੱਟਾ ਹੈ ਜੀ।
ਐਦਾਂ ਲੇਸ ਦੇ ਨਾਲ ਪ੍ਰੋਪਰ ਫਿਨਿਸ਼ਿੰਗ ਹੈ ਜਿਹੜੀ ਦੁਪੱਟੇ ਨੂੰ ਦਿੱਤੀ ਹੋਈ ਹੈ। ਬ੍ਰਾਂਡ ਰਹੇਗਾ Ramtex ਜੀ। ਸੂਟ ਦਾ ਪ੍ਰਾਈਸ ਰਹੇਗਾ ਜੀ 2625 ਰੁਪਏ। ਦੋ ਸੂਟਾਂ ਦੇ ਉੱਪਰ ਸ਼ਿਪਿੰਗ ਫ੍ਰੀ ਹੋਏਗੀ ਜੀ। ਇੱਕ ਸੂਟ ਦੇ ਉੱਪਰ ਸ਼ਿਪਿੰਗ ਹੈ ਜਿਹੜੀ ਉਹ ਲੱਗੇਗੀ 50 ਰੁਪਏ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਪਿਆਰਾ ਸੂਟ ਹੈ ਜੀ, ਪਿਓਰ ਕਰੇਪ ਦਾ ਹੋਏਗਾ। ਪਿਓਰ ਕਰੇਪ ਦਾ ਤੁਹਾਨੂੰ ਸੂਟ ਮਿਲਣਾ, ਬ੍ਰਾਂਡ ਰਹੇਗਾ Ramtex ਜੀ। ਐਦਾਂ ਜਿਹੜਾ ਹੈਗਾ ਤੁਹਾਨੂੰ ਇਸ ਤੇ ਘੇਰੇ ਦੇ ਉੱਪਰ ਹੈਂਡ ਵਰਕ ਮਿਲਣਾ ਹੈ ਜੀ। ਘੇਰੇ ਦੇ ਉੱਪਰ ਤੁਹਾਨੂੰ ਹੈਂਡ ਵਰਕ ਮਿਲੇਗਾ। ਕਲਰ ਜੋ ਰਹੇਗਾ ਜੀ ਇਸ ਦਾ ਲਾਈਟ ਮਸਟਰਡ ਕਲਰ ਤੁਹਾਨੂੰ ਮਿਲਣਾ ਹੈ ਜੀ। ਬਹੁਤ ਪਿਆਰਾ ਡਿਜੀਟਲ ਪ੍ਰਿੰਟ ਮਿਲੇਗਾ ਜੀ ਫਰੰਟ ਦੇ ਉੱਪਰ ਸ਼ਰਟ ਦੇ। ਬ੍ਰਾਂਡ ਰਹੇਗਾ ਜੀ Ramtex। ਨਾਲ ਤੁਹਾਨੂੰ ਮਿਲਣਾ ਜੀ ਚਨੌਨ ਦਾ ਦੁਪੱਟਾ, ਖੁੱਲਾ ਡੁੱਲਾ ਦੁਪੱਟਾ ਹੋਏਗਾ ਜੀ ਚਨੌਨ ਦਾ। ਲਓ ਜੀ, ਚਨੌਨ ਦਾ ਨਾਲ ਤੁਹਾਨੂੰ ਮਿਲਣਾ ਖੁੱਲਾ ਡੁੱਲਾ ਦੁਪੱਟਾ, ਲੇਸ ਦੇ ਨਾਲ ਪ੍ਰੋਪਰ ਫਿਨਿਸ਼ਿੰਗ ਹੈ ਜਿਹੜੀ ਦੁਪੱਟੇ ਦੇ ਉੱਪਰ ਦਿੱਤੀ ਗਈ ਹੈ ਜੀ। ਚਨੌਨ ਦਾ ਦੁਪੱਟਾ ਹੋਏਗਾ, ਪਿਓਰ ਕਰੇਪ ਦੀ ਹੀ ਨਾਲ ਤੁਹਾਨੂੰ ਮਿਲਣੀ ਹੈ ਬਾਟਮ ਜੀ। ਸੇਮ ਐਜ਼ ਹੀ ਤੁਹਾਨੂੰ ਮਿਲਣੀ ਹੈ ਇਸ ਦੀ ਬੈਕ। ਬੈਕ ਦੇ ਉੱਪਰ ਵੀ ਤੁਹਾਨੂੰ ਸੇਮ ਐਜ਼ ਡਿਜੀਟਲ ਪ੍ਰਿੰਟ ਮਿਲੇਗਾ ਜੀ। ਨਾਲ ਤੁਹਾਨੂੰ ਮਿਲਣੀ ਹੈ ਕਰੇਪ ਦੀ ਬਾਟਮ ਜੀ, ਮਸਟਰਡ ਸ਼ੇਡ ਦੀ ਨਾਲ ਤੁਹਾਨੂੰ ਮਿਲਣੀ ਹੈ ਕਰੇਪ ਦੀ ਬਾਟਮ। ਸੇਮ ਐਜ਼ ਹੀ ਤੁਹਾਨੂੰ ਮਿਲਣੀ ਹੈ ਇਸ ਦੀ ਬੈਕ। ਬੈਕ ਦੇ ਉੱਪਰ ਵਰਕ ਮਿਲੇਗਾ। ਨਾਲ ਤੁਹਾਨੂੰ ਮਿਲਣਾ ਹੈ ਜੀ ਚਨੌਨ ਦਾ ਦੁਪੱਟਾ, ਬਹੁਤ ਪਿਆਰਾ ਦੁਪੱਟਾ ਹੈ ਜੀ। ਐਦਾਂ ਜਿਹੜਾ ਹੈਗਾ ਤੁਹਾਨੂੰ ਇਸ ਤੇ ਫਰੰਟ ਦੇ ਉੱਪਰ ਹੈਂਡ ਵਰਕ ਤੁਹਾਨੂੰ ਮਿਲਣਾ ਹੈ ਜੀ। ਸੂਟ ਦਾ ਪ੍ਰਾਈਸ ਰਹੇਗਾ 2150 ਰੁਪਏ ਜੀ। 2150 ਰੁਪਏ ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਕੰਪਲੀਟ ਸੂਟ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਪਿਆਰਾ ਪੀਸ ਹੈ ਜੀ। ਕਲਰ ਜੋ ਰਹੇਗਾ ਪੀਚ ਔਰੇਂਜ ਕਲਰ ਹੋਏਗਾ। ਹਾਂਜੀ, ਇਹ ਵਾਲਾ ਪੀਸ ਜੋ ਤੁਹਾਨੂੰ ਮਿਲੇਗਾ ਵਿਸਕੋਸ ਔਰਗੈਂਜ਼ਾ ਦਾ ਪੀਸ ਹੋਏਗਾ, ਜਿਸ ਤੇ ਘੇਰੇ ਦੇ ਉੱਪਰ ਜਿਹੜਾ ਹੈਗਾ ਇਹ ਤੁਹਾਨੂੰ ਥ੍ਰੈਡ ਪਲੱਸ ਹੈਂਡ, ਯਾਨੀ ਕਿ ਫੁੱਲੀ ਜਿਹੜਾ ਹੈਗਾ ਇਸ ਦੇ ਵਿੱਚ ਤੁਹਾਨੂੰ ਸੀਕੁਐਂਸ ਦਾ ਕੰਮ ਮਿਲਣਾ ਜੀ। ਬਹੁਤ ਪਿਆਰਾ ਕੰਮ ਹੈ, ਸੋਬਰ ਤੇ ਸਰਦਾਰੀ ਜਿਹਾ। ਔਰ ਤੁਹਾਨੂੰ ਜਿਹੜੇ ਡਿਜੀਟਲ ਪ੍ਰਿੰਟ ਦੀ ਤੁਹਾਨੂੰ ਮਿਲਣੀ ਹੈ ਸ਼ਰਟ ਜੀ, ਡਿਜ਼ਾਈਨਰ ਸ਼ਰਟ ਹੋਏਗੀ ਵਿਸਕੋਸ ਔਰਗੈਂਜ਼ਾ ਦੀ ਜੀ। ਸੇਮ ਐਜ਼ ਹੀ ਤੁਹਾਨੂੰ ਇਸ ਦੀ ਬੈਕ ਮਿਲੇਗੀ ਜੀ ਔਰ ਬਾਜੂ ਮਿਲਣਗੀਆਂ। ਨਾਲ ਤੁਹਾਨੂੰ ਮਿਲੇਗਾ ਖੁੱਲਾ ਡੁੱਲਾ ਦੁਪੱਟਾ ਜੀ। ਇਹ ਵਾਲਾ ਤੁਹਾਨੂੰ ਮਿਲਣਾ ਜੀ ਨਾਲ ਡਿਜ਼ਾਈਨਰ ਦੁਪੱਟਾ, ਵਿਸਕੋਸ ਔਰਗੈਂਜ਼ਾ ਦਾ ਹੋਏਗਾ ਜੀ। ਨਾਲ ਤੁਹਾਨੂੰ ਮਿਲੇਗਾ ਡਿਜ਼ਾਈਨਰ ਦੁਪੱਟਾ। ਕਲਰ ਜੋ ਇਸ ਦਾ ਰਹੇਗਾ ਜੀ ਪੀਚ ਔਰੇਂਜ ਕਲਰ ਹੋਏਗਾ। ਪੀਚ ਔਰੇਂਜ ਕਲਰ ਤੁਹਾਨੂੰ ਮਿਲੇਗਾ ਜੀ। ਬਹੁਤ ਪਿਆਰਾ ਕਲਰ ਦਾ ਤੁਹਾਨੂੰ ਮਿਲਣਾ ਜੀ ਇਹ ਸੂਟ, ਪੀਚ ਔਰੇਂਜ ਕਲਰ ਦਾ। ਡਿਜ਼ਾਈਨਰ ਦੁਪੱਟਾ ਹੈ ਜੀ, ਫੁੱਲੀ ਫੁੱਲੀ ਡਿਜ਼ਾਈਨਰ ਤੁਹਾਨੂੰ ਇਹ ਦੁਪੱਟਾ ਮਿਲਣਾ ਜੀ, ਬਹੁਤ ਪਿਆਰਾ। ਸੇਮ ਐਜ਼ ਹੀ ਤੁਹਾਨੂੰ ਮਿਲਣੀ ਹੈ ਇਸ ਦੀ ਬੈਕ ਔਰ ਮਿਲਣਗੀਆਂ ਜੀ ਬਾਜੂ ਔਰ ਬਾਟਮ ਜੀ। ਸੇਮ ਐਜ਼ ਹੀ ਨਾਲ ਤੁਹਾਨੂੰ ਮਿਲਣੀ ਹੈ ਜੀ ਕਰੇਪ ਦੀ ਬਾਟਮ। ਕਲਰ ਹੈਗਾ ਜੀ ਡਾਰਕ ਪੀਚ, ਔਰੇਂਜ ਟੋਨ ਦੇ ਉੱਪਰ ਜਿਹੜਾ ਹੈਗਾ ਇਹ ਕਲਰ ਹੈ ਜੀ। ਬਹੁਤ ਪਿਆਰਾ ਸੂਟ ਹੈ ਜੀ, ਬਹੁਤ ਹੀ ਪਿਆਰਾ ਸੂਟ ਹੈ ਜੀ। ਪੂਰਾ ਜਿਹੜਾ ਕਲਰ ਆ ਤੁਹਾਨੂੰ ਐਗਜ਼ੈਕਟ ਸ਼ੇਡ ਅਸੀਂ ਚੈੱਕ ਕਰਵਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਇਹ ਸ਼ੇਡ ਜਿਹੜਾ ਪ੍ਰੋਪਰ ਵੀਡੀਓ ਦੇ ਵਿੱਚ ਨਹੀਂ ਆ ਰਿਹਾ ਜੀ। ਹੁਣ ਜਿਹੜਾ ਇਹ ਸ਼ੇਡ ਆ ਪ੍ਰੋਪਰ ਆ ਰਿਹਾ ਜੀ ਵੀਡੀਓ ਦੇ ਵਿੱਚ। ਕਾਫੀ ਪਿਆਰਾ ਜਿਹਾ ਸ਼ੇਡ ਹੈ ਜੀ।
ਸੂਟ ਦਾ ਜੋ ਪ੍ਰਾਈਸ ਰਹੇਗਾ ਜੀ 2300 ਰੁਪਏ। 2300 ਰੁਪਏ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਇਹ ਸੂਟ ਮਿਲ ਜਾਏਗਾ ਜੀ with dupatta. Party wear suit ਹੋਏਗਾ ਜੀ, 3 ਮੀਟਰ ਦੀ ਸ਼ਰਟ, 3 ਮੀਟਰ ਦੀ ਬਾਟਮ। ਬ੍ਰਾਂਡ ਜੋ ਰਹੇਗਾ ਜੀ Ramtex। ਸਾਨੂੰ ਇਸ ਦੇ ਵਿੱਚ ਕਿਤੇ ਕੋਈ ਡਿਫੈਕਟ ਨਜ਼ਰ ਨਹੀਂ ਆਇਆ ਜੀ। ਜੇ ਹੋਇਆ ਵੀ ਕੋਈ ਤਾਂ ਉਹ ਮਾਈਨਰ ਡਿਫੈਕਟ ਜਿਹੜਾ ਹੋਇਆ ਤਾਂ ਉਹ ਐਡਜਸਟੇਬਲ ਹੋਵੇਗਾ ਜੀ। ਨੈਕਸਟ ਜੋ ਤੁਹਾਨੂੰ ਸੂਟ ਮਿਲਣਾ ਜੀ, ਬਹੁਤ ਪਿਆਰਾ ਸੂਟ ਹੈ ਜੀ। ਬ੍ਰਾਂਡ ਰਹੇਗਾ ਜੀ Ramtex। ਕੋਟਰਾਈ ਦਾ ਸੂਟ ਹੋਏਗਾ ਜੀ, ਕੋਟਰਾਈ ਦਾ ਸੂਟ ਰਹਿਣ ਵਾਲਾ। ਕਲਰ ਜੋ ਹੋਏਗਾ ਜੀ ਖਿੜਮਾ ਜਾਂ ਨੇਵੀ ਬਲੂ ਕਲਰ ਹੈ ਜੀ। ਐਦਾਂ ਜਿਹੜਾ ਹੈਗਾ ਹੈ ਤੁਹਾਨੂੰ ਇਸ ਦੇ ਘੇਰੇ ਦੇ ਉੱਪਰ ਫੁੱਲੀ ਹੈਂਡ ਪਲੱਸ ਥ੍ਰੈਡ ਦਾ ਕੰਮ ਮਿਲਣਾ ਜੀ ਔਰ ਫਰੰਟ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਫੁੱਲੀ ਜਿਹੜਾ ਹੈਗਾ ਆ ਉਹ ਕੰਮ ਮਿਲੇਗਾ ਜੀ ਥ੍ਰੈਡ ਪਲੱਸ ਹੈਂਡ ਦਾ। ਔਰ ਨੈਕ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਕੰਮ ਮਿਲੇਗਾ ਜੀ। 5 ਮੀਟਰ ਦੀ ਕੱਟ ਹੋਏਗੀ, ਨੈਕ ਦੇ ਉੱਪਰ ਵੀ ਕੰਮ ਮਿਲੇਗਾ ਜੀ। ਔਰ ਤੁਹਾਨੂੰ 5 ਮੀਟਰ ਦੀ ਕੱਟ ਦਾ ਪਿਓਰ ਕੋਟਰਾਈ ਦਾ ਸਟਾਫ ਆ ਜਿਹੜਾ ਉਹ ਮਿਲੇਗਾ ਜੀ। ਪਿਓਰ ਕੋਟਰਾਈ ਦਾ ਸਟਾਫ ਜਿਹੜਾ ਹੈਗਾ ਤੁਹਾਨੂੰ ਮਿਲੇਗਾ। ਨਾਲ ਤੁਹਾਨੂੰ ਮਿਲੇਗਾ ਜੀ ਡਿਜ਼ਾਈਨਰ ਸ਼ਾਲ, ਖੁੱਲੀ ਡੁੱਲੀ ਸ਼ਾਲ ਹੋਏਗੀ ਜੀ, ਬਹੁਤ ਪਿਆਰੀ ਸ਼ਾਲ ਹੈ ਜੀ। ਲਓ ਜੀ, ਐਦਾਂ ਜਿਹੜਾ ਹੈਗਾ ਤੁਹਾਨੂੰ ਖੁੱਲੀ ਡੁੱਲੀ ਸ਼ਾਲ ਮਿਲਣੀ ਹੈ, ਡਿਜ਼ਾਈਨਰ ਸ਼ਾਲ ਹੋਏਗੀ, ਬਹੁਤ ਪਿਆਰੀ ਸ਼ਾਲ ਹੈ ਜੀ, ਪਿਓਰ ਦੀ ਸ਼ਾਲ ਆ। ਸੂਟ ਦਾ ਜੋ ਪ੍ਰਾਈਸ ਰਹੇਗਾ ਜੀ 2000 ਰੁਪਏ। 2000 ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਕੰਪਲੀਟ ਸੂਟ ਜੀ ਇਹ 2000 ਰੁਪਏ ਦੇ ਵਿੱਚ। ਬਹੁਤ ਪਿਆਰਾ ਸੂਟ ਹੈ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਬਹੁਤ ਪਿਆਰਾ ਸੂਟ ਹੈ ਜੀ। ਲਓ ਜੀ, ਐਦਾਂ ਜਿਹੜੀ ਲੁੱਕ ਹੈ ਇਹਦੀ ਆਣੀ ਹੈ। ਬਹੁਤ ਪਿਆਰਾ ਤੁਹਾਡਾ ਸੂਟ ਆ ਜਿਹੜਾ ਇਹ ਰੈਡੀ ਹੋ ਜਾਣਾ। ਸੂਟ ਦਾ ਪ੍ਰਾਈਸ ਰਹੇਗਾ 2000 ਰੁਪਏ ਜੀ। ਬ੍ਰਾਂਡ ਜੋ ਰਹੇਗਾ ਜੀ Ramtex, Ramtex brand ਹੋਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਪਿਆਰਾ ਮਹਿਰੂਨ ਕਲਰ ਦਾ ਪਿਓਰ ਪਸ਼ਮੀਨੇ ਦਾ ਸੂਟ ਹੋਏਗਾ। ਬ੍ਰਾਂਡ ਹੋਏਗਾ ਜੀ Ramtex, Ramtex brand ਹੋਏਗਾ। ਐਦਾਂ ਜਿਹੜਾ ਹੈਗਾ ਤੁਹਾਨੂੰ ਫੁੱਲੀ ਹੈਂਡ ਦਾ ਕੰਮ ਮਿਲਣਾ ਜੀ, ਫੁੱਲੀ ਫਰੰਟ ਦੇ ਉੱਪਰ ਹੈਂਡ ਦਾ ਕੰਮ ਹੋਏਗਾ ਜੀ। ਕਲਰ ਜੋ ਰਹੇਗਾ ਮਹਿਰੂਨ ਜੀ, ਮਹਿਰੂਨ ਕਲਰ ਹੋਏਗਾ। ਬ੍ਰਾਂਡ ਹੋਏਗਾ ਜੀ Ramtex। 5 metre ਦੀ ਕੱਟ ਹੋਏਗੀ। ਸੇਮ ਐਜ਼ ਹੀ ਤੁਹਾਨੂੰ ਇਸ ਦੀਆਂ ਬਾਜੂ ਔਰ ਬੈਕ ਮਿਲਣੀ ਹੈ ਜੀ। ਇਹ ਵਾਲੀਆਂ ਤੁਹਾਨੂੰ ਇਸ ਦੀਆਂ ਬਾਜੂ ਮਿਲਣਗੀਆਂ, ਇਹ ਵਾਲੀ ਹੋਏਗੀ ਬੈਕ ਜੀ। ਕਲਰ ਹੋਏਗਾ ਮਹਿਰੂਨ, ਸਟਾਫ ਹੋਏਗਾ ਪਿਓਰ ਪਸ਼ਮੀਨਾ, ਬ੍ਰਾਂਡ ਹੋਏਗਾ ਜੀ Ramtex। ਨਾਲ ਤੁਹਾਨੂੰ ਮਿਲਣਾ ਜੀ ਚਨੌਨ ਦਾ ਦੁਪੱਟਾ ਜੀ। ਨਾਲ ਤੁਹਾਨੂੰ ਮਿਲਣਾ ਚਨੌਨ ਦਾ ਦੁਪੱਟਾ, ਖੁੱਲਾ ਡੁੱਲਾ ਦੁਪੱਟਾ ਹੋਏਗਾ, ਲੇਸ ਦੇ ਨਾਲ ਪ੍ਰੋਪਰ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ। ਚਨੌਨ ਦਾ ਦੁਪੱਟਾ ਹੋਏਗਾ। ਸੂਟ ਦਾ ਪ੍ਰਾਈਸ ਜੋ ਰਹੇਗਾ 1900 ਰੁਪਏ ਜੀ। 1900 ਰੁਪਏ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਇਹ ਸੂਟ ਆ ਮਿਲ ਜਾਏਗਾ ਜੀ। ਪਿਓਰ ਪਸ਼ਮੀਨੇ ਦਾ, ਕਲਰ ਹੋਏਗਾ ਮਹਿਰੂਨ, ਮਹਿਰੂਨ ਕਲਰ ਹੋਏਗਾ ਜੀ।
1900 ਰੁਪਏ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਇਹ ਸੂਟ ਆ ਮਿਲ ਜਾਏਗਾ ਜੀ। ਬਹੁਤ ਪਿਆਰਾ ਸੂਟ ਹੈ ਜੀ। 1900 ਰੁਪਏ ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਜਾਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਆ ਜਿਹੜੀ ਤੁਸੀਂ ਕਰਵਾ ਸਕਦੇ ਹੋ ਵੀ। ਅੱਜ ਵਾਲੀ ਜਿਹੜੀ ਵੀਡੀਓ ਸੀ ਜੀ, ਆਪਣੀ Ramtex brand ਦੇ ਮਾਈਨਰ ਡਿਫੈਕਟਡ ਪਾਰਟੀ ਵੇਅਰ ਸੂਟਾਂ ਦੇ ਉੱਪਰ ਸੀ। ਜਿਹੜੀਆਂ ਵੀ ਭੈਣਾਂ ਲੈਣਾ ਚਾਹੁੰਦੀਆਂ ਨੇ, ਉਹ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੀਆਂ ਨੇ ਔਰ ਬੁਕਿੰਗ ਕਰ ਸਕਦੀਆਂ ਨੇ ਜੀ। ਔਰ ਜਿਹੜੀਆਂ ਭੈਣਾਂ ਸਾਡੇ ਚੈਨਲ ਦੇ ਉੱਪਰ ਪਹਿਲੀ ਵਾਰ ਆਈਆਂ, ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਨੋਟੀਫਿਕੇਸ਼ਨ ਵਾਲਾ ਬਟਨ we on ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕੋ ਜੀ। ਸਾਡੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।